ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਣੇ ਕਾਟਨ ਦੇ ਸੂਟ ਆਉਣਗੇ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਜਿਹੜੀਆਂ ਭੈਣਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਜਿਹੜੀ ਆਪਣੀ ਦੁਕਾਨ ਦਾ ਜਿਹੜਾ ਐਡਰੈਸ ਰਹੇਗਾ ਜੀ, ਆਪਣੀ ਦੁਕਾਨ ਦਾ ਐਡਰੈਸ ਹੈਗਾ ਜੀ, ਆਪਾਂ ਜਦੋਂ ਬੋਹਾ ਵੱਲ ਆਉਣੇ ਆ ਜੀ ITI ਤੋਂ, ਤਾਂ ਰਸਤੇ ਦੇ ਵਿੱਚ ਇੱਕ ਪੁਲ ਆਉਂਦਾ ਜੀ। ਪੁਲ ਉੱਤਰ ਕੇ ਬਿਲਕੁਲ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ। ਨਾਮ ਬੋਰਡ ਵਗੈਰਾ ਲੱਗਿਆ ਹੋਇਆ ਜੀ, ਤੁਹਾਨੂੰ ਕਲੀਅਰ ਹੋ ਜਾਏਗਾ। ਬਿਲਕੁਲ ਸੜਕ ਦੇ ਉੱਤੇ ਆਪਣੀ ਸ਼ਾਪ ਹੈ ਜੀ, ਪੁਲ ਦੀ ਰੇਲਿੰਗ ਦੇ ਨਾਲ। ਹਾਂਜੀ, ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸੂਟ ਦਿਖਾਉਂਗੀ ਜੀ, ਮੈਂ ਤੁਹਾਨੂੰ ਏਕੇ ਦੇ ਦਿਖਾਉਂਗੀ। ਪਹਿਲਾ ਸੂਟ ਦੇਖੋ, ਸਕਾਈ ਬਲੂ ਕਲਰ ਦਾ ਇਹ ਸੂਟ ਰਹਿਣ ਵਾਲਾ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਲੈਂਥ ਬਣਾ ਸਕਦੇ ਹੋ। ਘੇਰਾ ਦੇਖੋ, ਬਿਲਕੁਲ ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ। ਤੁਸੀਂ ਨੇੜੇ ਤੋਂ ਦੇਖੋ ਜੀ, ਬਿਲਕੁਲ ਡਿਜੀਟਲ ਪ੍ਰਿੰਟ ਦਾ, ਜਿੱਦਾਂ ਪੇਂਟ ਹੋਇਆ ਹੋਵੇ। ਬਹੁਤ ਸੋਹਣਾ ਇਹ ਸੂਟ ਰਹਿਣ ਵਾਲਾ ਜੀ। ਨੀਚੇ ਦੇਖੋ ਬਾਰਡਰ ਦਿੱਤਾ ਹੋਇਆ ਨਾਲ ਜੀ, ਬਿਲਕੁਲ ਜਿਹੜੀ ਟੋਨ ਮੈਚ ਕਰਦੀ ਆਏਗੀ ਜੀ ਇਹਦੀ ਸਕਾਈ ਬਲੂ ਕਲਰ ਦੀ ਬਾਟਮ, ਔਰ ਨਾਲ ਹੈਗਾ ਜੀ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਦੇ ਉੱਤੇ ਫੋਰ ਸਾਈਡ ਬਣਿਆ ਹੋਇਆ ਜੀ ਬਾਰਡਰ, ਔਰ ਦੁਪੱਟੇ ਦੀ ਲੈਂਥ ਆਏਗੀ 2.5 ਮੀਟਰ ਦੀ। ਇੱਕ ਫੁੱਲ ਸੈਂਟਰ ਦੇ ਵਿੱਚ ਹੈ ਜੀ, ਇੱਕ ਹੈਗਾ ਦੋਵੇਂ ਪੱਲਿਆਂ ਦੇ ਉੱਪਰ ਫੁੱਲ ਬਣਾਏ ਹੋਏ ਵੱਡੇ ਵੱਡੇ। ਪਿਓਰ ਮਸਲੀਨ ਦਾ ਦੁਪੱਟਾ ਹੈ ਜੀ। ਫਾਲ ਤੁਸੀਂ ਚੈੱਕ ਦੁਪੱਟੇ ਦਾ ਕਰ ਸਕਦੇ ਹੋ। ਲੈਂਥ ਵਿਡਥ ਦੁਪੱਟੇ ਦੀ ਫੁੱਲ ਹੈ। ਬਹੁਤ ਸੋਹਣਾ ਇਹ ਕਲਰ ਹੈ, ਸਕਾਈ ਬਲੂ ਕਲਰ ਹੈ ਜੀ। ਇਹਦੇ ਵਿੱਚ ਦੇਖੋ ਸੂਟ ਦਾ ਜਿਹੜਾ ਡਿਜ਼ਾਈਨ ਦੇਖੋ ਜੀ, ਨਵਾਂ ਜਿਹਾ ਡਿਜ਼ਾਈਨ ਹੈ। ਡਿਜੀਟਲ ਪ੍ਰਿੰਟ ਦਾ ਇਹ ਸੂਟ ਰਹਿਣ ਵਾਲਾ ਹੈ ਜੀ। ਘੇਰੇ ਤੇ ਬਾਹਾਂ ਤੇ ਬਾਰਡਰ ਦੇ ਨਾਲ ਨਾਲ ਫੁੱਲ ਵੀ ਨੇ ਜਿਹੜੇ ਬਣੇ ਹੋਏ ਨੇ। ਨੈਕਸਟ ਜਿਹੜਾ ਇਹਦਾ ਕਲਰ ਹੈ ਜੀ, ਉਹ ਹੈਗਾ ਆਪਣੇ ਕੋਲੇ ਪਰਪਲ। ਫਰੰਟ ਬੈਕ ਆਏਗਾ ਜੀ ਸੇਮ। ਪਰਪਲ ਕਲਰ ਦਾ ਇਹ ਸੂਟ ਰਹਿਣ ਵਾਲਾ ਹੈ ਜੀ। ਨੈਕ ਤੇ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ, ਛੋਟੀ ਵੱਡੀ ਜਿੰਨੀ ਮਰਜ਼ੀ ਲੈਂਥ ਬਣਾਓ। ਔਰ ਜਿਹੜਾ ਇਹਦੇ ਵਿੱਚ ਪ੍ਰਿੰਟ ਹੈ ਦੇਖੋ, ਸ਼ੈਡੋ ਪ੍ਰਿੰਟ ਦਿੱਤਾ ਹੋਇਆ ਜੀ, ਨਾਲ ਸਾਰੀ ਸ਼ਰਟ ਦੇ ਵਿੱਚ ਆਊਗਾ। ਘੇਰੇ ਦੇ ਉੱਤੇ ਬਾਰਡਰ ਬਣਿਆ ਜੀ, ਨਾਲ ਬਾਹਾਂ ਦਾ ਵੀ ਦੇਖੋ, ਬਾਜੂ ਦਾ ਵੀ ਬਾਰਡਰ ਨਾਲ ਹੀ ਦਿੱਤਾ ਹੋਇਆ। ਤੁਸੀਂ ਬਾਜੂ ਤੇ ਵੀ ਬਾਰਡਰ ਲਿਆ ਸਕਦੇ ਹੋ, ਪਲੇਨ ਦੀਆਂ ਬਾਜੂ ਨਹੀਂ ਬਣਨਗੀਆਂ। ਨਾਲ ਹੈਗਾ ਜੀ ਦੁਪੱਟਾ, ਔਰ ਨਾਲ ਹੈਗੀ ਹੈ ਬਾਟਮ ਜਿਹੜੀ ਟੋਨ ਮੈਚ ਕਰਦੀ ਪਰਪਲ, ਔਰ ਨਾਲ ਹੈਗਾ ਜੀ ਮਸਲੀਨ ਦਾ ਹੀ ਦੁਪੱਟਾ। ਇਹ ਹੈਗਾ ਸੀ ਜੀ ਇਹਦਾ ਸੈਕਿੰਡ ਕਲਰ। ਥਰਡ ਇਹਦਾ ਕਲਰ ਹੈ ਜੀ, ਨਵਾਂ ਜਿਹਾ ਸ਼ੇਡ ਹੈ, ਇੰਗਲਿਸ਼ ਮਹਿੰਦੀ ਜਿਹਾ ਸ਼ੇਡ ਹੈ ਜੀ, ਬਿਲਕੁਲ ਹਲਕਾ ਜਿਹਾ, ਬਿਲਕੁਲ ਮਹਿੰਦੀ ਟੋਨ ਦਾ ਇਹ ਕਲਰ ਰਹਿਣ ਵਾਲਾ ਹੈ ਜੀ। ਇਹਨਾਂ ਨੂੰ ਬੁਲਾ ਲੈਣੇ ਸਭ ਹੋਰ। ਬਿਲਕੁਲ ਇਹਦਾ ਜਿਹੜਾ ਕਲਰ ਹੈ ਜੀ, ਮਹਿੰਦੀ ਕਲਰ ਦਾ ਇਹ ਸੂਟ ਹੈ। ਡਿਜ਼ਾਈਨ ਦੇਖੋ ਤੁਸੀਂ, ਕਲਰ ਕੰਬੀਨੇਸ਼ਨ ਦੇਖੋ। ਨੈਕ ਤੇ ਪ੍ਰਿੰਟ ਜਿਹੜਾ ਇਹਦੇ ਉੱਤੇ ਸਾਰੇ ਤੇ ਸ਼ੈਡੋ ਪ੍ਰਿੰਟ ਜੀ ਦਾ, ਮਤਲਬ ਸੈਲਫ ਜੀ ਦਾ ਪ੍ਰਿੰਟ ਬਣਿਆ ਹੋਇਆ। ਨਾਲ ਹੈਗੀ ਹੈ ਜੀ ਜਿਹੜੀ ਇਹਦੀ ਬਾਟਮ ਲਾਈਟ ਮਹਿੰਦੀ ਜਿਹੇ ਸ਼ੇਡ ਦੀ, ਔਰ ਨਾਲ ਹੈਗਾ ਜੀ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈ ਜੀ, ਬਹੁਤ ਸੋਹਣਾ ਇਹ ਦੁਪੱਟਾ ਰਹਿਣ ਵਾਲਾ ਹੈ। ਲੈਂਥ ਵਿਡਥ ਦੁਪੱਟੇ ਦੀ ਫੁੱਲ ਹੈ। ਪਿਓਰ ਮਸਲੀਨ ਦਾ ਹੈਗਾ ਜੀ ਦੁਪੱਟਾ। ਕਲਰ ਹੈਗੇ ਜੀ ਇਹ ਤੀਸਰਾ। ਚੌਥਾ ਇਹਦਾ ਜਿਹੜਾ ਫੋਰਥ ਕਲਰ ਹੈਗਾ ਜੀ, ਉਹ ਹੈਗਾ ਜੀ ਪਿੰਕ ਪੀਚ ਦੇ ਵਿੱਚ। ਪਿੰਕ ਪੀਚ ਦੇ ਵਿੱਚ ਇਹਦਾ ਹੈਗਾ ਜੀ ਫੋਰਥ ਕਲਰ।
ਨਾਲ ਬਾਜੂ ਦਾ ਪ੍ਰਿੰਟ ਦਿੱਤਾ ਗਿਆ ਜੀ। ਨਾਲ ਹੈਗੀ ਹੈ ਜੀ ਇਹਦੀ ਬਾਟਮ ਔਰ ਨਾਲ ਹੈਗਾ ਜੀ ਮਸਲੀਨ ਦਾ ਦੁਪੱਟਾ। ਇਹਦੇ ਮੈਂ ਤੁਹਾਨੂੰ ਚਾਰ ਕਲਰ ਦਿਖਾਏ ਨੇ ਜੀ। ਇਹਦੀ ਰੇਟ ਤੇ ਆਪਾਂ ਗੱਲ ਕਰੀਏ, ਰੇਟ ਰਹਿਣ ਵਾਲਾ ਜੀ ਇਹਦਾ 1250 ਰੁਪਏ। ਪਲੇਨ ਬਾਟਮ ਹੈ ਜੀ, ਮਸਲੀਨ ਦਾ ਦੁਪੱਟਾ ਹੈ, ਪਿਓਰ ਕਾਟਨ ਦਾ ਸੂਟ ਹੈ ਜੀ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਸਟੱਫ ਨੂੰ ਨੀਚੇ ਤੋਂ ਦੇਖ ਕੇ, ਪਿਓਰ ਕਾਟਨ ਦਾ ਸੂਟ ਰਹਿਣ ਵਾਲਾ ਹੈ ਜੀ। ਪਿਓਰ ਕਾਟਨ ਦੀ ਹੀ ਬਾਟਮ ਹੈ, ਦੁਪੱਟਾ ਆਏਗਾ ਜੀ ਮਸਲੀਨ ਦਾ। ਜਿਹੜੀਆਂ ਮੇਰੀਆਂ ਭੈਣਾਂ ਕਾਟਨ ਹੀ ਪਾ ਸਕਦੀਆਂ, ਉਹਨਾਂ ਲਈ ਬਹੁਤ ਸੋਹਣਾ ਇਹ ਸਟੱਫ ਹੈ ਔਰ ਗਰਮੀ ਦੇ ਵਿੱਚ ਪਾਉਣ ਲਈ, ਜਿੱਦਾਂ ਬਾਹਰ ਅੰਦਰ ਜਾਣਾ ਹੈ ਜੀ, ਬਹੁਤ ਸੋਹਣਾ ਸਟੱਫ ਹੈ। ਤੁਸੀਂ ਜਿਵੇਂ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਨੈਕਸਟ ਜਿਹੜੇ ਸੂਟ ਰਹਿਣ ਵਾਲੇ ਨੇ ਜੀ, ਉਹ ਰਹਿਣਗੇ ਆਪਣੇ ਆਲ ਓਵਰ ਦੇ ਵਿੱਚ। ਇਹ ਆਲ ਓਵਰ ਦੇ ਵਿੱਚ ਸੂਟ ਰਹਿਣ ਵਾਲੇ ਨੇ ਜੀ। ਇਹ ਆਲ ਓਵਰ ਪ੍ਰਿੰਟ ਹੈ, ਸਿੱਧਕ ਕਲੈਕਸ਼ਨ ਹੈ ਜੀ ਇਹ ਏਕੇ ਦੀ। ਜਿਹੜੇ ਪਹਿਲਾਂ ਮੈਂ ਉੱਪਰ ਤੁਹਾਨੂੰ ਸੂਟ ਦਿਖਾਏ ਸੀ, ਉਹ ਵੀ ਏਕੇ ਦੇ ਸੀਗੇ ਜੀ, ਇਹ ਵੀ ਏਕੇ ਦੀ ਹੈ। ਸਿੱਧਕ ਕਲੈਕਸ਼ਨ ਹੈ ਜੀ ਏਕੇ ਦੀ, ਤੁਸੀਂ ਕੰਨੀ ਤੋਂ ਦੇਖ ਸਕਦੇ ਹੋ। ਏਕੇ ਕੰਪਨੀ ਹੈ ਜੀ। ਨਾਲ ਇਹਦਾ ਬੇਸ ਹੈਗਾ ਪਿਓਰ ਕਾਟਨ, ਇਹਦਾ ਵੀ ਬੇਸ ਪਿਓਰ ਕਾਟਨ ਹੈ ਜੀ। ਬੇਸ ਤਾਂ ਤੁਸੀਂ ਦੇਖੋ, ਬੈਕ ਤੋਂ ਹੀ ਅੰਦਾਜ਼ਾ ਆਪਾਂ ਲਗਾ ਸਕਦੇ ਹਾਂ ਜੀ, ਪਿਓਰ ਕਾਟਨ ਬੇਸ ਰਹਿਣ ਵਾਲਾ। ਕਲਰ ਹੈਗਾ ਜੀ ਇਹਦਾ ਨੇਵੀ ਬਲੂ ਔਰ ਨਾਲ ਨੇਵੀ ਬਲੂ ਕਲਰ ਦਾ ਹੀ ਰਹਿਣ ਵਾਲਾ ਜੀ ਦੁਪੱਟਾ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਪਿਓਰ ਮਸਲੀਨ ਦਾ ਹੈਗਾ ਜੀ ਦੁਪੱਟਾ। ਤਿੰਨ ਇਹਦੇ ਵਿੱਚ ਕਲਰ ਆਣਗੇ ਜੀ। ਇੱਕ ਹੈਗਾ ਨੇਵੀ ਬਲੂ, ਇੱਕ ਹੈਗਾ ਜੀ ਫਰੋਜੀ, ਫਰੋਜੀ ਦੇ ਨਾਲ ਫਰੋਜੀ ਕਲਰ ਦਾ ਹੀ ਦੁਪੱਟਾ ਹੈ ਔਰ ਇੱਕ ਹੈਗਾ ਜੀ ਮਜੰਟਾ। ਤਿੰਨ ਸ਼ੇਡਾਂ ਦੇ ਵਿੱਚ ਇਹ ਸੂਟ ਆਏਗਾ ਜੀ। ਜਿਹੜਾ ਇਹ ਮਜੰਟਾ ਕਲਰ ਹੈ ਜੀ, ਵੀਡੀਓ ਦੇ ਵਿੱਚ ਥੋੜਾ ਜਿਹਾ ਡਾਰਕ ਆ ਰਿਹਾ ਹੈ, ਪਰ ਇਹ ਪ੍ਰੋਪਰ ਮਜੰਟਾ ਕਲਰ ਹੈ ਜੀ। ਨਾਲ ਇਹਦੇ ਹੈਗਾ ਪਿਓਰ ਦਾ ਜਿਹੜਾ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਾ ਵੀ ਇਹਦਾ ਇੰਨਾ ਕੁ ਸੋਹਣਾ ਹੈ ਜੀ, ਤੁਸੀਂ ਦੁਪੱਟਾ ਦੇਖ ਸਕਦੇ ਹੋ। ਲੈਂਥ ਵਿਡਥ ਦੁਪੱਟੇ ਦੀ ਫੁੱਲ ਰਹਿਣ ਵਾਲੀ ਹੈ। ਪਿਓਰ ਮਸਲੀਨ ਦਾ ਦੁਪੱਟਾ ਹੈ ਜੀ। ਫਾਲ ਚੈੱਕ ਕਰੋ, ਬਹੁਤ ਸੋਹਣਾ ਇਹ ਦੁਪੱਟਾ ਰਹਿਣ ਵਾਲਾ ਹੈ। ਕਲਰ ਹੈਗਾ ਜੀ ਇਹਦਾ ਮਜੰਟਾ, ਇੱਕ ਹੈਗਾ ਜੀ ਕਲਰ ਫਰੋਜੀ, ਇੱਕ ਹੈਗਾ ਕਲਰ ਆਪਣੇ ਕੋਲੇ ਨੇਵੀ ਬਲੂ। ਤਿੰਨ ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਸੂਟ ਆਏ ਆ। ਫਰੋਜੀ ਦਾ ਦੁਪੱਟਾ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਪਿਓਰ ਮਸਲੀਨ ਦਾ ਦੁਪੱਟਾ ਹੈ ਜੀ, ਪਿਓਰ ਕਾਟਨ ਦਾ ਸੂਟ ਰਹਿਣ ਵਾਲਾ ਹੈ। ਆਲ ਓਵਰ ਇਹ ਸੂਟ ਹੈ ਜੀ, ਸਿੱਧਕ ਕਲੈਕਸ਼ਨ ਹੈ। ਦੁਪੱਟਾ ਦੇਖੋ ਜੀ, ਕਿੰਨਾ ਸੋਹਣਾ ਦੁਪੱਟਾ ਬਣਿਆ ਹੋਇਆ ਹੈ। ਇਹਨਾਂ ਦਾ ਰੇਟ ਵੀ ਹੈਗਾ ਜੀ 1250 ਰੁਪਏ। ਜਿਹੜੇ ਨੀਚੇ ਵਾਲੇ ਮੈਂ ਤੁਹਾਨੂੰ ਮੈਚਿੰਗ ਸੂਟ ਦਿਖਾਏ ਸੀ ਜੀ, ਰੇਟ ਉਹਨਾਂ ਦਾ ਵੀ 1250 ਰੁਪਏ ਹੈ। ਨਾਲ ਪਿਓਰ ਮਸਲੀਨ ਦਾ ਦੁਪੱਟਾ ਆਉਣ ਵਾਲਾ ਹੈ ਜੀ। ਇਹ ਵੀ ਏਕੇ ਕੰਪਨੀ ਦਾ ਜੀ, ਉਹ ਵੀ ਏਕੇ ਟੈਕਸ ਦਾ ਸਿੱਧਕ ਕਲੈਕਸ਼ਨ ਸੀ, ਇਹ ਵੀ ਏਕੇ ਟੈਕਸ ਦੇ ਹੀ ਹੈ। ਕਿਆਰਾ ਮਾਡਲ ਹੈ ਜੀ ਏਕੇ ਟੈਕਸ ਦਾ। ਚਾਰ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਏ ਨੇ। ਇੱਕ ਦਿਖਾਇਆ ਸੀ ਜੀ ਪਿੰਕ ਪੀਚ, ਇੱਕ ਮੈਂ ਤੁਹਾਨੂੰ ਦਿਖਾਇਆ ਜੀ ਲੈਮਨ ਜਾਂ ਮਹਿੰਦੀ, ਇੱਕ ਦਿਖਾਇਆ ਜੀ ਪਰਪਲ, ਇੱਕ ਦਿਖਾਇਆ ਸਕਾਈ ਬਲੂ। ਕਿੰਨੇ ਮਿੰਟ ਹੋ ਗਏ?
6।
ਚਾਰ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਏ ਨੇ ਜੀ, ਤਿੰਨ ਮੈਂ ਆਲ ਓਵਰ ਦੇ ਵਿੱਚ ਕਲਰ ਦਿਖਾਏ ਨੇ। ਕਲਰ ਸਾਰਿਆਂ ਦੇ ਬਹੁਤ ਸੋਹਣੇ ਨੇ। ਇਸ ਤੋਂ ਬਾਅਦ ਜੀ ਆਪਣਾ ਜਿਹੜੇ ਆਪਣੇ ਕੋਲੇ ਸੁਪਰ ਨੈਟ ਦੇ ਦੁਪੱਟੇ ਸੀ ਜੀ, ਉਹ ਰੀਸਟਾਕ ਹੋ ਗਏ ਨੇ। ਸੁਪਰ ਨੈਟ ਦੇਖੋ ਤੁਸੀਂ, ਵਧੀਆ ਕੁਆਲਿਟੀ ਦੀ ਸੁਪਰ ਨੈਟ ਹੈ ਜੀ। ਜਿਹੜਾ ਦੁਪੱਟਾ ਤੁਸੀਂ ਬਾਜ਼ਾਰ ਦੇ ਵਿੱਚ 150 ਤੋਂ 170 ਰੁਪਏ ਦਾ ਲੈਂਦੇ ਹੋ ਜੀ, ਆਪਾਂ ਉਹ ਦੁਪੱਟੇ ਦਾ ਰੇਟ ਰੱਖਿਆ ਜੀ 120 ਰੁਪਏ ਦਾ। 2.5 ਮੀਟਰ ਦਾ ਦੁਪੱਟਾ ਹੈ ਜੀ, 120 ਰੁਪਏ ਦੁਪੱਟੇ ਦਾ ਰੇਟ ਰਹਿਣ ਵਾਲਾ ਜੀ। 120 ਰੁਪਏ ਦੇ ਵਿੱਚ ਤੁਸੀਂ ਇਹ ਦੁਪੱਟਾ 2.5 ਮੀਟਰ ਦਾ ਸਾਡੇ ਤੋਂ ਬਾਈ ਕਰ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਜਿਹੜਾ ਦੁਪੱਟਾ ਹੈ ਜੀ, ਆਪਣੇ ਕੋਲੇ ਰੀਸਟਾਕ ਹੋ ਗਏ ਨੇ ਜੀ ਆਪਣੇ ਚਨੌਨ ਦੇ ਦੁਪੱਟੇ ਜੀ। ਸਟੈਂਪ ਲੱਗੀ ਹੋਈ ਹੈ ਜੀ ਕਮਲ ਦੀ, ਕਮਲ ਚਨੌਨ ਦਾ ਦੁਪੱਟਾ ਹੈ। ਲੈਂਥ ਵਿਡਥ ਦੁਪੱਟੇ ਦੀ ਫੁੱਲ ਹੈ। ਦੁਪੱਟਾ ਇੱਕ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਲੈਂਥ ਵਿਡਥ ਦੁਪੱਟੇ ਦੀ ਫੁੱਲ ਹੈ ਜੀ, 2.5 ਮੀਟਰ ਦਾ ਦੁਪੱਟਾ ਰਹਿਣ ਵਾਲਾ ਹੈ, ਥੋੜੀ ਜਿਹੀ ਸ਼ਾਈਨ ਦੇ ਵਿੱਚ ਹੈ। ਇਹਦਾ ਪ੍ਰਾਈਸ ਹੈਗਾ ਜੀ 350 ਰੁਪਏ। ਇਸ ਦੁਪੱਟੇ ਦਾ ਪ੍ਰਾਈਸ ਹੈ ਜੀ 350 ਰੁਪਏ। ਇਹ ਦੁਪੱਟੇ ਦਾ ਜਿਹੜਾ ਸੁਪਰਨੈਟ ਦਾ ਦੁਪੱਟਾ ਹੈ ਜੀ, ਇਹਦਾ ਪ੍ਰਾਈਸ ਹੈਗਾ ਜੀ 120 ਰੁਪਏ ਦਾ 2.5 ਮੀਟਰ, ਉਹ ਹੈਗਾ ਜੀ 350 ਰੁਪਏ ਦਾ 2.5 ਮੀਟਰ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜੇ ਸੂਟ ਦਿਖਾਏ ਨੇ ਜੀ, ਸਕਾਈ ਬਲੂ ਹੋ ਗਿਆ, ਪਿੰਕ ਪਰਪਲ ਦਾ ਸ਼ੇਡ ਹੋ ਗਿਆ ਜੀ, ਪਰਪਲ ਲਵੈਂਡਰ ਦਾ ਸ਼ੇਡ, ਲਾਈਟ ਮਹਿੰਦੀ ਹੋ ਗਿਆ। ਇਹਦੇ ਵਿੱਚ ਚਾਰ ਕਲਰ ਨੇ ਜੀ, ਇੱਕ ਹੋ ਗਿਆ ਗਾਜਰੀ ਟੋਨ, ਚਾਰ ਕਲਰ ਨੇ ਜੀ। ਇਹ 1250 ਰੇਟ ਰਹਿਣ ਵਾਲਾ ਹੈ ਜੀ। ਨਾਲ ਮਸਲੀਨ ਦਾ ਦੁਪੱਟਾ ਹੈ, ਪਲੇਨ ਕਾਟਨ ਦੀ ਹੈਗੀ ਹੈ ਜੀ ਬਾਟਮ। ਔਰ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਏ ਸੀ ਜੀ ਆਲ ਓਵਰ ਸੂਟ ਦਿਖਾਏ ਸੀ। ਇਹਦੇ ਵਿੱਚ ਮੈਂ ਤੁਹਾਨੂੰ ਤਿੰਨ ਕਲਰ ਦਿਖਾਏ ਆ, ਨੇਵੀ ਬਲੂ, ਫਰੋਜੀ ਔਰ ਮਜੰਟਾ। ਤਿੰਨ ਕਲਰਾਂ ਦੇ ਵਿੱਚ ਇਹ ਸੂਟ ਨੇ ਜੀ, ਤਿੰਨੇ ਕਲਰ ਬਹੁਤ ਸੋਹਣੇ ਨੇ। ਆਲ ਓਵਰ ਇਹ ਸੂਟ ਰਹਿਣ ਵਾਲੇ ਆ ਜੀ। ਏਕੇ ਦੀ ਸਿਦਕ ਕਲੈਕਸ਼ਨ ਹੈ ਜੀ ਇਹ। ਇਹਨਾਂ ਦਾ ਰੇਟ ਵੀ ਰਹੇਗਾ ਜੀ 1250 ਰੁਪਏ। 1250 ਰੁਪਏ ਦੇ ਵਿੱਚ ਤੁਸੀਂ ਘਰ ਬੈਠੇ ਇਹ ਸੂਟ ਮੰਗਵਾ ਸਕਦੇ ਹੋ ਜਿੱਥੇ ਮਰਜ਼ੀ। ਅੱਜ ਦੀ ਵੀਡੀਓ ਵਿੱਚ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਨੇ ਜੀ, ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ ਜੀ, ਤੁਸੀਂ ਲੈ ਸਕਦੇ ਹੋ। ਆਪਣੇ ਕੋਲੇ ਲੇਸਿਸ ਵਗੈਰਾ ਵੀ ਅਵੇਲੇਬਲ ਹੈ। ਅਗਰ ਤੁਸੀਂ ਲੇਸ ਲੈਣੀ ਹੈ ਜਾਂ ਫਿਰ ਇਹਦੇ ਨਾਲ ਦਾ ਹਨਾ ਕੁਝ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਆਪਣਾ ਸੂਟ ਦੇ ਨਾਲ ਹੀ ਲੇਸ ਵਗੈਰਾ ਤੁਹਾਡੇ ਤੱਕ ਅਸੀਂ ਪਹੁੰਚਦੀ ਕਰ ਦਾਂਗੇ। ਤੇ ਅਗਰ ਤੁਸੀਂ ਸੂਟ ਐਦਾਂ ਵੀ ਲੈਣਾ ਚਾਹੁੰਦੇ ਹੋ, ਐਵੇਂ ਵੀ ਸਾਡੇ ਤੋਂ ਲੈ ਸਕਦੇ ਹੋ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਸੂਟ ਮੈਂ ਤੁਹਾਨੂੰ ਦਿਖਾਏ ਆ ਜੀ, ਸਾਰੇ ਏਕੇ ਟੈਕਸ ਦੇ ਦਿਖਾਏ ਆ। ਏਕੇ ਟੈਕਸ ਦੇ ਸੂਟ ਰਹਿਣ ਵਾਲੇ ਆ ਜੀ। ਨਾਲ ਹੈਗੇ ਇਹਨਾਂ ਦੇ ਮਸਲੀਨ ਦੇ ਦੁਪੱਟੇ। ਦੁਪੱਟੇ ਲੈਂਥ ਵਿਡਥ ਦੁਪੱਟਿਆਂ ਦੀ ਫੁੱਲ ਰਹਿਣ ਵਾਲੀ ਹੈ ਜੀ। ਔਰ ਇਹਨਾਂ ਦੇ ਪ੍ਰਾਈਸ ਹੈਗਾ ਜੀ ਸਾਰਿਆਂ ਦਾ 1250 ਰੁਪਏ। ਆਲ ਇੰਡੀਆ ਦੇ ਵਿੱਚ ਬੈਠੇ ਤੁਸੀਂ ਜਿੱਥੇ ਮਰਜ਼ੀ ਆਰਡਰ ਕਰ ਸਕਦੇ ਹੋ। ਜਿਹੜੇ ਆਪਣੇ ਕੋਰੀਅਰ ਨੇ ਜੀ, ਆਪਣੇ ਕੋਰੀਅਰ ਜਾਂਦੇ ਆ ਜੀ ਪੋਸਟ ਆਫਿਸ ਦੇ ਥਰੂ। ਕੋਈ ਵੀ ਇੱਦਾਂ ਦਾ ਕਦੇ ਵੀ ਨਹੀਂ ਹੋਇਆ ਵੀ ਕੋਰੀਅਰ ਨਾ ਪਹੁੰਚਿਆ ਹੋਵੇ, ਹਮੇਸ਼ਾ ਆਪਣੇ ਕੋਰੀਅਰ ਟਾਈਮ ਤੇ ਜਾਂਦੇ ਆ। ਤੇ ਉਹਨਾਂ ਭੈਣਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੀਆਂ ਕਿ ਫੋਨ ਕਰਕੇ ਦੱਸਦੀਆਂ ਨੇ ਜਾਂ ਫਿਰ ਮੈਨੂੰ ਵੀਡੀਓ ਭੇਜਦੀਆਂ ਨੇ। ਕੋਰੀਅਰ ਕਰਨ ਤੋਂ ਬਾਅਦ ਜਦੋਂ ਉਹਨਾਂ ਕੋਲੇ ਪਹੁੰਚ ਜਾਂਦਾ ਜੀ, ਉਹ ਵੀਡੀਓ ਬਣਾ ਕੇ ਭੇਜਦੀਆਂ ਨੇ ਵੀ ਸਾਡੇ ਕੋਲੇ ਪਹੁੰਚ ਗਿਆ, ਸਟੱਫ ਵਧੀਆ ਲੱਗਿਆ ਸਭ ਕੁਝ। ਬਹੁਤ ਬਹੁਤ ਧੰਨਵਾਦ ਜੀ ਉਹਨਾਂ ਭੈਣਾਂ ਦਾ। ਔਰ ਜੋ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਜੀ, ਉਹੀ ਆਪਣੇ ਕੋਲੇ ਓਨਾ ਕੁ ਸਟਾਕ ਹੁੰਦਾ ਤੇ ਉਹੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ। ਆਪਣੀ ਸ਼ਾਪ ਦੇ ਵਿੱਚ ਨਵੀਂ ਨਵੀਂ ਜਿਹੜੀ ਵੀ ਜਦੋਂ ਵੀ ਕੋਈ ਨਵੀਂ ਚੀਜ਼ ਆਉਂਦੀ ਹੈ ਜੀ, ਆਪਾਂ ਵੀਡੀਓ ਦੇ ਵਿੱਚ ਰੋਜ਼ ਹੀ ਆਪਾਂ ਮਤਲਬ ਨਵੀਂ ਚੀਜ਼ ਲੈ ਕੇ ਆਉਂਦੇ ਆ।
ਔਰ ਆਪਣੀ ਵੀਡੀਓ ਆਪਾਂ ਪਹਿਲਾਂ ਕੱਟ ਪੀਸਾਂ ਦੀ ਵੀਡੀਓ ਵੀ ਪਾਈਆਂ ਸੀ, ਉਹਨਾਂ ਵਿੱਚੋਂ ਕੁਛ ਕੁ ਕੱਟ ਪੀਸ ਆਪਣੇ ਕੋਲ ਅਵੇਲੇਬਲ ਨੇ, ਕਾਟਨ ਸ਼ਿਮਰ ਦੇ ਪਏ ਨੇ ਜੀ। ਜਿਹੜੀਆਂ ਮੇਰੇ ਭੈਣਾਂ ਕਾਟਨ ਸ਼ਿਮਰ ਦੇ ਕੱਟ ਪੀਸ ਲੈਣਾ ਚਾਹੁੰਦੀਆਂ ਨੇ, ਉਹ ਵੀ ਲੈ ਸਕਦੀਆਂ ਨੇ। ਆਪਣੇ ਕੋਲੇ ਬੁਟੀਕ ਦੇ ਸੂਟ ਵੀ ਹਨਾ, ਮੈਂ ਤੁਹਾਨੂੰ ਦਿਖਾਉਂਦੀ ਹੁੰਦੀ ਹਾਂ ਜੀ, ਬੁਟੀਕ ਦੇ ਸੂਟ ਵੀ ਬਣ ਕੇ ਆਉਂਦੇ ਰਹਿੰਦੇ ਨੇ, ਉਹ ਵੀ ਤੁਸੀਂ ਬਾਏ ਕਰ ਸਕਦੇ ਹੋ ਜਾਂ ਫਿਰ ਡਿਜ਼ਾਈਨ ਦੇ ਕੇ ਤੁਸੀਂ ਸੂਟ ਸਾਡੇ ਤੋਂ ਬਣਵਾ ਸਕਦੇ ਹੋ। ਦੁਪੱਟੇ ਆਪਣੇ ਕੋਲੇ ਸਾਰੀ ਤਰ੍ਹਾਂ ਦੇ ਨੇ, ਮਸਲੀਨ, ਟੈਬੀ, ਪਿਓਰ, ਜੋ ਮਰਜ਼ੀ ਦੁਪੱਟਾ ਤੁਸੀਂ ਆਰਡਰ ਕਰੋ, ਉਹ ਵੀ ਤੁਹਾਨੂੰ ਮਿਲ ਜੇਗਾ। ਔਰ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈ ਜੀ। ਅਗਰ ਤੁਸੀਂ ਸੂਟ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ, ਉਹ ਵੀ ਆਪਾਂ ਤੁਹਾਨੂੰ ਸਟਿਚ ਕਰਵਾ ਕੇ ਵੀ ਸੂਟ ਤੁਹਾਡੇ ਤੱਕ ਪਹੁੰਚਦਾ ਕਰ ਦਾਂਗੇ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸੂਟ ਦਿਖਾਏ ਨੇ ਜੀ, ਅਗਰ ਇਹਨਾਂ ਵਿੱਚੋਂ ਕੁਝ ਵੀ ਪਸੰਦ ਆਉਂਦਾ, ਨੀਚੇ ਵੀਡੀਓ ਦੇ ਵਿੱਚ ਮੇਰਾ ਨੰਬਰ ਚੱਲ ਰਿਹਾ ਜੀ, ਮੇਰੇ ਨੰਬਰ ਤੇ ਤੁਸੀਂ WhatsApp ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਔਰ ਮੈਨੂੰ ਮੇਰੇ WhatsApp ਤੇ ਕੰਟੈਕਟ ਕਰਕੇ ਵੀ, ਗੱਲ ਕਰਕੇ ਵੀ ਆਪਣਾ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।